ਆਹੋ ਆਹੋ।
ਬਾਬਾ ਜੀ ਆ ਗਏ ਸਾਨੂੰ ਵੇਖ ਕੇ।
ਸ਼ੁਕਰ ਆ ਬਾਬੇ ਹੋਇਆ ਭਰਾ ਕਿਤੇ ਚੰਗੀ ਤਰ੍ਹਾਂ ਹੋ ਗਿਆ ਇਹਨਾਂ ਦਾ ਸ਼ੂਟਰ। ਇੱਥੇ ਕਣਕ
ਵੇਖ ਥੱਲੇ ਇਹ ਢੇਰ ਥੱਲੇ ਖਾਦ ਦੇ। ਆ ਵੰਸ਼ ਦੇ ਆ ਗਿਆ ਬੀਜਣ ਤੇ ਹੁਣ ਵੇਖੋ ਵੰਸ਼ ਦੇ ਰੰਗ ਕੀ ਲਾਉਂਦਾ ਵਾ।
ਵੰਸ਼ ਏਦਾਂ ਕਰੀ ਜਾਣਾ ਬਸ ਇੱਕ ਦੋ ਸਿਆੜ ਨੂੰ ਇੱਕ ਬਣਾ ਕੇ ਚਾਹ ਚਾਹ ਕੋਈ ਨਾ।
ਇਹ ਗੋਲੀ ਤਗੜੀ ਸੇਵਾ ਆ ਕੱਦੂ ਦੀ। ਵੇਖ ਕੱਦੂ ਵੱਲ ਇਹ ਚੱਲਣ ਡਿਆ ਅੱਜ।
ਮੱਠੀਆਂ ਪਕੌੜੇ।
ਇਹ ਬੀਜ ਦਾ ਡਾਇਆ ਮੁੱਕ ਗਈ ਆ ਜੀ ਤੇ ਇਹ ਕਿੱਲਾ ਦਾ ਉਦਾਂ ਬੀਜ ਗਿਆ ਵਾ। ਕੱਦੂ ਦੀ ਸੇਵਾ ਹੋਣ ਦੀ ਪੂਰੀ ਫੁੱਲ। ਹੁਣ ਇਹ ਪੈਪਸੀ ਪੈਪਸੀ ਚੱਲਣ ਦੀ ਆ। ਲਓ ਜੀ, ਅੱਜ ਫੇਰ ਆ ਗਿਆ ਘੁੱਦੂ, ਡਿਆ ਦਵਾਈ ਲਾਉਣ। ਦਸਤਾਨੇ ਸਪੈਸ਼ਲ ਦਿੱਤੇ ਇਹਨੂੰ ਪਾਉਣ ਲਈ। ਮੈਂ ਕਿਹਾ ਦਸਤਾਨੇ ਅੱਜ ਤੂੰ ਮੇਰੇ ਪਾ ਤੇ ਦਵਾਈ ਲਾ। ਤੇ ਦਵਾਈ ਦਿਆ ਦੂਰ ਦੂਰ ਲਾਉਣ ਤੇ ਅੱਜ ਵੇਖਦੇ ਆ ਕੀ ਕਰੇ ਕਰਦਾ ਵਾ।
ਆਹੋ ਆਹੋ।
ਬਾਬਾ ਜੀ ਆ ਗਏ ਸਾਨੂੰ ਵੇਖ ਕੇ
ਸ਼ੁਕਰ ਆ ਬਾਬੇ ਹੋਇਆ ਭਰਾ ਕਿਤੇ ਚੰਗੀ ਤਰ੍ਹਾਂ ਚੱਲੂਗਾ।
ਵੀ ਆਉਂਦੇ ਨਹੀਂ ਹੁਣ ਗੁਰਦੁਆਰਾ ਸਾਹਿਬ। ਅੱਜ ਹੋਏ ਨਾ ਵਿਹਲੇ ਲੱਗਦੇ ਨਾ ਗੁਰੂ,
ਆਹੋ।
ਆ ਜਾਏਗਾ ਭਰਾਵਾ ਕਿ ਤੂੰ।
ਅੱਜ ਆਵਾਂਗੇ ਸ਼ਾਮ ਨੂੰ।
ਨਹੀਂ ਨਹੀਂ, ਅੱਜ ਆਉਣਾ ਬਾਬਾ ਪੱਕਾ।
ਉਹ ਤਾਂ ਉਸਨੂੰ ਵੀ ਆਉਂਦਾ ਰੋਜ਼ ਹੀ।
ਆਉਂਦਾ ਵਾ?
ਹਰ ਰੋਜ਼ ਮੈਂ
ਉਹਨੂੰ ਸਵਾਦ ਪਾਤਾ ਉਹਨੂੰ।
ਰੋਜ਼ ਆਉਣ ਲੱਗ ਪਿਆ ਹੁਣ?
ਰੋਜ਼ ਹੁੰਦਾ।
ਅੱਛਾ ਅੱਛਾ।
ਨੌ ਵਜੇ ਗਿਆ ਰਾਤੀ। ਉਹ ਜੀ ਵੀ ਕਰਦੇ ਆ ਸੰਦੀਪ ਕਿੱਦਾਂ ਰੋਟੀ ਖਾਣੀ ਮੈਂ ਕਿਹਾ।
ਉਹਨੂੰ ਸਵਾਦ ਪਾਤਾ ਉਹ ਦੰਦਾ ਜਿੱਦਾਂ ਦਾ ਨਹੀਂ ਉਹਨੂੰ ਗੁਰਪੁਰਬ ਵੀ।
ਹੂੰ, ਚਲੋ ਵਧੀਆ,
ਹਾਂ, ਰੋਜ਼ ਆਉਂਦਾ ਜੋ ਦੇ ਘਰ।
ਆਹੋ।
ਜਿੰਨੇ ਜਾਣੇ ਹੁਣ ਉਹਨਾਂ ਵਧੀਆ ਕਿ।
ਆਹੋ, ਰਾਤੀ ਫਿਰ ਕਿੱਥੇ ਚਲ ਗਏ ਖਾਣ ਪੀਣ।
ਦੋ ਮਿੰਟ ਨਹੀਂ ਰੁਕਿਆ, ਦੋ ਮਿੰਟ ਜਿਹਨੂੰ ਕਹਿੰਦੇ।
ਕਿੱਥੇ ਰੁਕਿਆ? ਕਿੱਥੇ ਬ- ਬੰਦ ਵਾ?
ਉਹ ਸਭ ਤੋਂ ਪਰਲੀ ਚ ਮਾਰੀ ਜਰਾ ਕੇ, ਦੋ ਨੰਬਰ ਚ ਮਾਰ।
ਕੋਈ ਨਹੀਂ ਬੰਦ।
ਉਹ ਕੀ ਆ? ਆ ਗਈ ਹੁਣ ਥੱਲੇ, ਆ ਗਈ ਆ,
ਦੱਸ ਲੋਕਾਂ ਨੂੰ।
ਆ ਗਈ ਹੁੰਦਾ ਥੱਲੇ। ਵੇਖ ਵੇ, ਓਏ ਆ ਸਾਰੀ ਆ ਵੇ, ਆ ਸਾਰੀ ਵੇ, ਆ ਵੇ ਨਿਕਲ ਗਈ।
ਲੈ ਕੁਛ ਨਹੀਂ ਆ। ਨਾ ਵੇ ਨਿਕਲ ਗਈ ਬੱਗੂ ਦੀ ਪੈਲੀ ਚ।
ਇਹਦੇ ਵੇਖ ਲਓ ਜੀ ਕੰਮ, ਸਿਰਫ ਦੋ ਮਿੰਟ ਦਾ ਫਰਕ। ਮੈਂ ਕਿਹਾ ਖਲੋ ਜਾ, ਇਹਨੂੰ ਸਾਫ਼ ਕਰ ਲਈਏ। ਇਹਦਾ ਕੰਮ ਇਹੋ ਆ ਕਿ ਪਹਿਲਾ ਫੇਰਾ ਇਹਨੇ ਲਾਉਣਾ ਹੀ ਲਾਉਣਾ ਇਦਾਂ।
ਸਾਫ ਵਾ। ਲੱਗ ਗਿਆ ਹੁਣ ਕਿ ਹੁਣ ਸੰਘਣੀ ਹੋ ਜਾਣੀ ਬਹੁਤੀ। ਨਹੀਂ, ਪਹਿਲਾਂ ਕਿੱਥੋਂ ਲੜਨਾ? ਉਧਰੋਂ ਪੈਲੀ ਬ- ਕਰਨੀ, ਇੱਧਰੋਂ ਕਰ ਲੈ।
ਇੱਧਰੋਂ ਇੱਧਰੋਂ ਹੀ ਕਰ ਲਓ।
ਇਹਦੀ ਇਹਦੀ ਹਾਲ ਜਿਹੜੀ ਬਹੁਤੀ ਮਾੜੀ ਹੈ। ਹੈਂ ਆਵੇ ਕਿਰਕੀ ਸਾਰੀ।
ਆ ਵੀਰੇ ਫਿਰ ਕੀ।
ਹੁਣ ਵੰਸ਼ ਦੇ ਆ ਗਿਆ ਬੀਜਣ ਤੇ ਹੁਣ ਵੇਖੋ ਵੰਸ਼ ਦੇ ਰੰਗ ਕੀ ਲਾਉਂਦਾ ਵਾ।
ਵੰਸ਼ ਏਦਾਂ ਕਰੀ ਜਾਣਾ ਬਸ ਇੱਕ ਦੋ ਸਿਆੜ ਨੂੰ
ਵੰਸ਼ ਨੂੰ ਪਾਣਾ ਲੱਗਾ ਫੜਾਉਣ।
ਹਨਾ।
ਆਹ ਵੇਖ ਲਓ ਡਾਇਰ ਰਾਤ ਦੀ ਜੰਮੀ ਇਹਦੀ, ਏਦਾਂ ਢੇਲੇ ਜੰਮੇ ਆ ਤੇ ਖਾਦ ਕਿੱਥੋਂ ਨਿਕਲਣੀ ਵਿੱਚੋਂ। ਹੁਣ ਬਿਲਕੁਲ ਚੱਲਦਾ ਠੀਕ ਤੇ ਇਹੋ ਪਾਣਾ ਥੋੜਾ ਜਿਹਾ ਪਹਿਲਾਂ ਫੇਰ ਲੈਂਦਾ ਇਹਨੂੰ ਤੇ ਫਿਰ ਬੰਦ ਹੋਣੀ ਹੀ ਨਹੀਂ। ਹੁਣ ਬਿਲਕੁਲ ਸਹੀ ਚੱਲੀ ਜਾਣ ਡਿਆ ਪਾਣਾ ਫੇਰਨ ਤੋਂ ਬਾਅਦ ਚ। ਧੱਕੀਆਂ ਲਵਾਉਣ ਡਿਆ ਜੀ ਹੁਣ ਇਹਦੀਆਂ। ਇਹ ਕਰਨ ਡਿਆ ਵਾ, ਧੱਕੀਆਂ ਲਾਉਣ ਡਿਆ ਵਾ।
ਹੁਣ ਨਹੀਂ ਬੋਲਦਾ ਕੋ।
ਇਹ ਹੋ ਗਿਆ, ਤੂੰ ਤੇ ਜਾਣ ਕੇ ਲਿਆ ਰਿਹਾ।
ਆਹ ਵੇਖ ਲਓ ਜੀ, ਜਾਣ ਕੇ ਕਹਿੰਦਾ ਘਲਿਆ ਰਿਹਾ ਵਾ ਤੇ ਆਹ ਵੇਖ ਲਓ, ਦੇਖੋ ਭਲਾ ਜਾਣ ਕੇ ਘਲਿਆ ਰਿਹਾ। ਹੁਣ ਦੱਸ ਵਿਖਾਤਾ ਵਾ, ਜਾਣ ਕੇ ਘਲਿਆ ਰਿਹਾ, ਕਿਉਂ ਘਲਿਆ ਰਿਹਾ?
ਆ ਫੜ।
ਸਹੀ ਹੁਣ ਕਾਲੀ ਠੀਕ ਆ, ਕਾਲੀ ਠੀਕ ਆ।
ਪੈਲੀ ਵਧੀਆ ਬਣਦੀ ਦੱਸ। ਹਾਂ, ਪੈਲੀ ਦਾ ਵੱਟ ਕੱਢਣ ਡਿਆ ਮੈਂ, ਪਹਿਲੇ ਲੋਹ 'ਚ ਪੀਣ ਡਿਆ। ਪਹਿਲਾ ਲੋਹ ਪਾਇਆ, ਦੂਜਾ ਮੈਂ ਪਾਇਆ ਹੀ ਨਹੀਂ।
ਬੱਲੇ
ਤੇ ਆਖਰੀ ਬਣਾ ਕੇ ਚਾਹ ਚਾਹ ਵੇਖ ਲੈ।
ਇਹ ਗੋਲੀ ਬੜੀ ਤਗੜੀ ਆ, ਗੋਲੀ ਬੜੀ ਦਿੰਦਾ। ਉਦੋਂ ਇਹ ਕੀ ਹੋਣ ਡਿਆ ਅੱਜ?
ਇਹ ਮੇਰਾ ਘੜੇ ਕੱਢੇ ਹੋਣੇ ਤਾਜ਼ੇ ਤਾਜ਼ੇ
ਐ ਓਏ ਇਧਰ ਖਾ, ਅੱਜ ਕੋਈ ਤਗੜੀ ਸੇਵਾ ਆ ਕੱਦੂ ਦੀ।
ਪਤਾ ਨਹੀਂ।
ਇਹ ਕੱਦੂ ਵੱਲ ਇਹ ਚੱਲਣ ਡਿਆ ਅੱਜ।
ਏਦਾਂ ਦਾ ਸੇਮ ਆ।
ਮੱਠੀਆਂ ਪਕੌੜਾ।
ਅੱਛਾ ਬੰਚ ਡਿਆ ਅੱਜ ਸੇਵਾ ਕਰਨ ਪੂਰੀ ਫਿਰ। ਹੈਂ ਨਜ਼ਾਰੇ ਲੱਗ ਗਿਆ ਇੱਥੇ ਹੈ।
ਹੂੰ ਮਾਨਸਾ ਦੀ ਪੈਲੀ ਚੰਗੀ ਬਣੀ ਤੇ
ਹੂੰ ਬੰਚ ਨੇ ਸਪੈਸ਼ਲ ਸੇਵਾ ਕੀਤੀ ਵੀ ਪੈਲੀ ਵਧੀਆ ਬਣਾ।
ਫੜ
ਪਹਿਲੇ ਲੋਜ ਵਾਈ ਜਾਂਦਾ ਅੱਜ, ਕਹਿੰਦਾ ਪਹਿਲਾਂ ਹੀ ਚੱਲੂ।
ਪਹਿਲੇ ਘੁੰਮੂਗਾ ਫਿਰ। ਕੀ ਇਹ ਦਿਖਾਉਂਦੇ ਐਵੇਂ?
ਇਹ ਕੱਦੂ ਦੇ ਘਰ ਕਹਿੰਦਾ ਇਹ ਕਿਉਂ ਖਾਣ ਡਿਆ? ਇਹ ਬੀਜ ਦਾ ਡਾਇਆ ਮੁੱਕ ਗਈ ਆ ਜੀ ਤੇ ਇਹ ਕਿੱਲਾ ਅੱਧਾ ਉਦਾਂ ਬੀਜ ਗਿਆ ਵਾ,
ਹੂੰ ਬੀਜ ਗਿਆ ਨਾ ਕਿੱਲਾ,
ਅੱਧਾ ਕਿੱਲਾ ਉਦਾਂ ਬੀਜ ਗਿਆ।
ਦਸ ਟਾਈਮ ਪਾ ਦੇ ਇਹਨੂੰ।
ਹੁਣ ਪਾਉਂਦੇ ਆ ਬੀਜ ਤੇ ਇੱਧਰ ਅੱਧਾ ਕਿੱਲਾ ਉਦਾਂ ਬੀਜ ਗਿਆ ਵਾ। ਬੀਜ ਆ ਕੀਤਾ ਇਹਨੇ ਮਗਰ ਇਹਨੇ ਇਹ ਕੋਈ ਨਾ ਕੋਈ ਕਾਰਾ ਇਹਨੇ ਕਰਨਾ ਹੁੰਦਾ ਤੇ ਇਹ ਕਾਰਾ ਕੀ ਨਵਾਂ ਹੀ ਕਰਤਾ ਇਹਨੇ।
ਫੇਰ ਉਹਨਾਂ ਨੂੰ ਪਤਾ ਜਦੋਂ ਮੈਂ ਖਲਿਆਤਾ ਉੱਧਰ
ਹੁਣ ਦੁਬਾਰਾ ਬੀਜੂਗਾ, ਇੰਨਾ ਇੰਨਾ ਥਾਂ ਹੁਣ ਦੁਬਾਰਾ ਬੀਜੂਗਾ ਇਹ।
ਜਾ ਮੁੰਡੇ ਨੂੰ ਛੱਡ।
ਘੁੱਦੂ ਦੀ ਸੇਵਾ ਹੋਣ ਦੀ ਪੂਰੀ ਫੁੱਲ। ਹੁਣ ਇਹ ਪੈਪਸੀ ਪੈਪਸੀ ਚੱਲਣ ਦੀ ਆ, ਪੈਪਸੀ ਚੱਲਣ ਦੀ ਘੁੱਦੂ ਦੀ ਹੁਣ।
ਹੈਲੋ,
ਹੋਰ ਪੀਓ ਇੱਧਰ ਇੱਕ ਗਲਾਸੀ ਹੋਰ
ਇੱਕ ਹੋਰ ਲੈ ਲਓ।
ਇੱਧਰ ਆ।
ਮੈਂ ਤਾਂ ਕਹਿਣ ਡਿਆ ਬੜਾ ਵਾ।
ਇਹ ਤਿੰਨ ਚਾਰ ਗਲਾਸੀਆਂ ਪੀ ਕੇ ਤੁਰਦਾ ਹੁਣ।
ਬਸ ਬਸ ਚੱਲ ਆਇਆ।
ਘੁੱਦੂ ਦੀ ਸੇਵਾ ਪੂਰੀ ਹੋਣ ਦੀ ਅੱਜ, ਖੁਸ਼ ਆ ਪੂਰਾ ਅੱਜ।
ਇਹਨੇ ਸੇਵਾ ਨਹੀਂ ਮਾਸਾ ਵੀ ਕੀਤੀ, ਦੂਜੇ ਕਰਦੇ ਸੋ ਗੁਆਂਢੀ।
ਵੇਖ ਲਓ ਸੇਵਾ ਨਹੀਂ ਕਹਿੰਦਾ ਕੀਤੀ। ਸਪਰਾਈਟ ਦੀਆਂ ਬੋਤਲਾਂ ਸਾਰੀਆਂ ਚੁੱਕ ਕੇ ਲੈ ਗਿਆ ਦੋ ਦੋ ਲੀਟਰ ਵਾਲੀਆਂ ਘਰ ਨੂੰ, ਪੀਤੀ ਗਈ ਨਹੀਂ ਇਹਦੇ ਕੋਲ।
ਇਹ ਵਿੱਚ ਕੱਟ ਦੇਣਾ ਵੇਖੀ ਹੁਣ ਇਹਨੇ।
ਉਹ ਸਪਰਾਈਟ ਦੀ ਬੋਤਲ ਕਿੱਥੇ ਗਈ ਕੱਲ ਵਾਲੀ ਦੋ ਲੀਟਰ ਵਾਲੀ?
ਉਹ ਪੀ ਲਈ।
ਘਰ ਲੈ ਗਿਆ ਚੁੱਕ ਕੇ, ਪੀਤੀ ਨਹੀਂ ਗਈ ਉਹ, ਨਾਲੇ ਕਹਿੰਦਾ ਸੇਵਾ ਨਹੀਂ ਕੀਤੀ।
ਹਾਂ ਤੇ ਇਸ ਤਰ੍ਹਾਂ ਹੀ ਆ ਬੀਜ ਕੇ ਮੈਂ ਅੱਧਾ ਕਿੱਲਾ ਬੀਜ ਕੇ ਆਇਆ ਗੁਰਦੁਆਰੇ। ਅੱਜ ਝਾੜੂ ਝੂੜੂ ਕੱਢਣਾ ਸਾਰੇ।
ਚੱਲ ਠੀਕ ਆ। ਲਓ ਜੀ ਘੁੱਦੂ ਦੀ ਹੋ ਗਈ ਸਮਾਪਤੀ, ਛੁੱਟਿਆ ਖਹਿੜਾ। ਲਾ ਤੇ ਇਹਨੇ ਕੰਨਾਂ ਨੂੰ ਹੱਥ, ਕਹਿੰਦਾ ਅੱਜ ਤੋਂ ਬਾਅਦ ਨਹੀਂ ਚਲਾਉਂਦਾ ਹੁਣ, ਬਸ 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 ਹੋ ਗਈ ਕਹਿੰਦਾ।